ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮੈਂ ਪਰਮਿੰਦਰ ਕੌਰ, ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ 2.5-3 ਸਾਲ ਦੇ ਬੱਚੇ ਦੀ ਫਰਾਕ ਬਣਾਈ ਹੈ। ਦੇਖੋ, ਇਹ ਆਪਾਂ ਡਿਜ਼ਾਈਨ ਬਣਾਇਆ ਇਹਦੇ ਵਿੱਚ ਤੇ ਆਪਾਂ ਆਰਡਰ ਤੇ ਬਣਾਈ ਹੋਈ ਹੈ। ਦੇਖੋ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਥੋੜ੍ਹਾ ਜਿਹਾ ਇਹ 'ਚ ਨਾ ਮੋਬਾਇਲ 'ਚ ਕਲਰ ਫਿੱਕਾ ਹੁੰਦਾ, ਸੋਹਣੀ ਬਹੁਤ ਹੈ, ਇਹਦਾ ਕਲਰ ਸੋਹਣਾ ਬਹੁਤ ਹੈ। ਇਹ ਮਲਟੀ ਕਲਰ ਉਹਨਾਂ ਦੇ ਵਿੱਚ ਬਣਾਈ ਆਪਾਂ। ਦੇਖੋ, ਕਿਸੇ ਵੀ ਭੈਣ ਨੇ ਬਣਵਾਉਣੀ ਹੋਵੇ ਤਾਂ ਆਪਾਂ ਨੂੰ ਆਰਡਰ ਕਰ ਸਕਦੀ ਹੈ। ਇਹ ਉੱਤੋਂ ਆਪਾਂ ਇਹ ਇੰਨੀ ਫਰਾਕ ਇਹ ਸਾਰੀ ਇਕੱਠੀ ਬਣਾਈ ਹੈ। ਇੱਥੋਂ ਆਪਾਂ ਇੱਧਰ ਆਪਾਂ ਫਿਰ ਡਿਜ਼ਾਈਨ ਨਹੀਂ ਪਾਇਆ ਗਾ, ਸਾਫ਼ ਵੀ ਬਣਾਈ ਹੈ ਅਤੇ ਇਹਦਾ ਗਲਾ ਬਣਾਇਆ ਅਤੇ ਦੋਨਾਂ ਪਾਸਿਓਂ ਇਹ ਇੱਕੋ ਜਿਹੀ ਬਣਾਈ ਹੈ। ਦੇਖੋ, ਅਤੇ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਆਪਾਂ ਤੋਂ ਦੀਦੀ ਨੇ ਬਣਵਾਈ ਹੈ ਆਪਦੀ ਦੋਹਤੀ ਵਾਸਤੇ। ਕਿਸੇ ਵੀ ਭੈਣ ਨੇ ਬਣਵਾਉਣੀ ਹੋਵੇ ਤਾਂ ਆਪਾਂ ਨੂੰ ਆਰਡਰ ਕਰ ਸਕਦੀ ਹੈ। ਬਲਾਊਜ਼ ਸਕੀਵੀ ਬਣਵਾਉਣਾ ਹੋਵੇ, ਜੈਕਟ ਕੋਟੀ ਬਣਵਾਉਣੀ ਹੋਵੇ, ਆਪਾਂ ਨੂੰ ਆਰਡਰ ਕਰ ਸਕਦੇ ਹੋ। ਅਤੇ ਜਿਵੇਂ ਸਕੀਵੀਆਂ ਛਿੰਦੀ ਬੂਟੀ ਦੀਆਂ ਸਕੀਵੀਆਂ, ਉਹ ਵੀ ਆਪਾਂ ਹੁਣ ਸ਼ੁਰੂ ਕਰਨੀ ਹੈ। ਅਤੇ ਕਿਸੇ ਨੇ ਬਣਵਾਉਣੀ ਹੋਵੇ ਤਾਂ ਆਪਾਂ ਨੂੰ ਆਰਡਰ ਕਰ ਸਕਦੇ ਹੋ। ਜੇ ਆਹ ਡਿਜ਼ਾਈਨ ਪੁੱਛਣਾ ਹੋਵੇ ਤਾਂ ਆਪਾਂ ਨੂੰ ਮੈਸੇਜ ਕਰਕੇ, ਕਮੈਂਟ ਕਰਕੇ ਦੱਸ ਸਕਦੇ ਹੋ। ਦੇਖੋ, ਇਹਦੀਆਂ ਬਾਹਾਂ ਬਣਾਈਆਂ, ਇਹ ਆਪਾਂ ਇਹਦੀਆਂ ਬਾਹਾਂ ਬਣਾਈਆਂ। ਦੇਖੋ, ਜਿਹੜਾ ਦੀਦੀ ਨੇ ਮੈਨੂੰ ਭੇਜੀ ਸੀਗੀ, ਉਹ 'ਤੇ ਬਾਹਾਂ 'ਚ ਡਿਜ਼ਾਈਨ ਹੀ ਨਹੀਂ ਸੀ, ਸਾਫ਼ ਹੀ ਸੀ। ਅਸੀਂ ਬਾਹਾਂ 'ਤੇ ਡਿਜ਼ਾਈਨ ਬਣਾਇਆ। ਦੇਖੋ, ਇੱਕ ਇੱਕ ਬੇਲ ਪਾਈ ਅਸੀਂ ਬਾਹਾਂ 'ਤੇ। ਦੇਖੋ, ਤੇ ਇਹਦੀਆਂ ਬਾਹਾਂ ਬਣੀਆਂ ਦੋਨਾਂ। ਬਹੁਤ ਸੋਹਣੀ ਫਰਾਕ ਬਣ ਕੇ ਤਿਆਰ ਹੋਈ ਹੈ। ਕਿਸੇ ਵੀ ਭੈਣ ਨੇ ਆਪਾਂ ਤੋਂ ਤਿਆਰ ਕਰਵਾਉਣੀ ਹੈ, ਕਰਵਾ ਸਕਦੀ ਹੈ। ਸਕੀਵੀ ਬਲਾਊਜ਼, ਕੋਟੀ, ਜੈਕਟ, ਜੂੜੇ ਵਾਲੀ ਟੋਪੀ, ਸਕਾਰਫ, ਮਫਲਰ। ਅਤੇ ਹੁਣ ਆਪਾਂ ਉਹ ਛਿੰਦੀ ਬੂਟੀ ਵਾਲੀਆਂ ਸਕੀਵਾਂ ਲਾਉਣੀਆਂ। ਇੱਕ ਤਾਂ ਇਹ ਇਹਦੀ ਆਹ ਜਿਹੜੀ ਗੁੜੀਆ ਦੀ ਬਣਾਈ, ਇਹਦੀ ਮੰਮੀ ਦੀ ਸਕੀਵੀ ਹੈ, ਛਿੰਦੀ ਬੂਟੀ ਦੀ, ਵਾਈਟ ਕਲਰ ਦੀ ਹੈ। ਅਤੇ ਉਹ ਤੁਹਾਨੂੰ ਵਿਖਾਵਾਂਗੇ ਅੱਗੇ ਵੀ ਕਿਸ ਤਰ੍ਹਾਂ ਬਣਾਈ ਹੈ। ਦੋ ਸਕੀਵੀਆਂ ਆਪਾਂ ਬੇਲਾਂ ਵਾਲੀਆਂ ਬਣਵਾਈਆਂ, ਉਹ ਅਗਲੀ ਵੀਡੀਓ 'ਚ ਤੁਹਾਨੂੰ ਉਹਦਾ ਵਿਖਾਵਾਂਗੇ। ਜਿਹੜੀਆਂ ਦੋ ਸਕੀਵੀਆਂ ਆਪਾਂ ਉਹ ਵੀ ਆਰਡਰ 'ਤੇ ਬਣਾਈਆਂ ਹੋਈਆਂ। ਆਹ ਸਾਨੂੰ ਦੱਸਿਓ। ਅਤੇ ਹੁਣ ਆਪਾਂ ਕਿੱਧਰ ਇੱਕ ਸੂਟ ਤਿਆਰ ਕਰ ਰਹੇ ਹਾਂ। ਦੇਖੋ, ਕਿਸੇ ਭੈਣ ਨੇ ਛਿੰਦੀ ਬੂਟੀ ਦਾ ਸੂਟ ਤਿਆਰ ਕਰਵਾਉਣਾ ਹੋਵੇ ਜਾਂ ਦੂਜਾ ਜਿਹੜਾ ਹੁਣ ਟਰੈਂਡ ਹੈ ਜਾਂ ਬੋਲਣ ਸਟਿਚ ਹੈ ਉਹਦਾ ਤਿਆਰ ਕਰਵਾਉਣਾ ਹੋਵੇ, ਮਸ਼ੀਨ ਵਰਕ ਪੇਂਟ ਵਾਲੇ ਸੂਟ ਤਿਆਰ ਕਰਵਾਉਣੇ ਹੋਵੇ, ਆਪਾਂ ਤੋਂ ਕਰਵਾ ਸਕਦੇ ਹਾਂ। ਦੇਖੋ, ਆਹ ਤੁਸੀਂ ਦੱਸਿਓ ਕਿਸ ਤਰ੍ਹਾਂ ਲੱਗਦਾ। ਜਮਾਂ ਇਸ ਤਰ੍ਹਾਂ ਲੱਗਦਾ ਇਹ ਜਿਵੇਂ ਪ੍ਰਿੰਟ ਕੀਤਾ ਹੁੰਦਾ ਹੈ, ਕਢਾਈ ਨਹੀਂ ਲੱਗਦੀ ਕਿ ਤੁਹਾਨੂੰ ਮੋਬਾਇਲ 'ਚ ਤਾਂ ਭਾਵੇਂ ਉਹ ਲੱਗਦਾ ਹੋਵੇ, ਸਹੀ ਨਾ ਦਿਸਦਾ ਹੋਵੇ। ਵੈਸੇ ਇਹ ਪਿਆ ਸੂਟ ਤੇ ਇਸ ਤਰ੍ਹਾਂ ਲੱਗਦਾ ਜਿਵੇਂ ਇਹ ਪ੍ਰਿੰਟ ਕੀਤਾ, ਇਹ ਨਹੀਂ ਲੱਗਦਾ ਇਹ ਕਢਾਈ ਕੀਤੀ, ਇੰਨੀ ਸਫਾਈ ਹੈ ਕਢਾਈ ਦੇ ਉੱਤੇ। ਤੇ ਇਹ ਆਪਾਂ ਹਜੇ ਇਹਨਾਂ 'ਤੇ ਲਾਉਣਾ ਹੈ, ਡਿਜ਼ਾਈਨ ਬਣਾਉਣਾ ਹੈ। ਇਹ 'ਤੇ ਹਜੇ ਡਿਜ਼ਾਈਨ ਬਣੂਗਾ। ਇਹ ਘੇਰੇ ਦਾ ਡਿਜ਼ਾਈਨ ਹੈ ਦੇਖੋ। ਤੇ ਮੇਰੇ ਦੂਜੇ ਚੈਨਲ 'ਤੇ ਮੈਂ ਵੀਡੀਓ ਪਾਉਂਗੀ, ਤੇ ਜੇ ਕਿਸੇ ਨੇ ਸਿੱਖਣਾ ਹੋਵੇ ਤਾਂ ਆਪਾਂ ਤੋਂ ਸਿੱਖ ਸਕਦੇ ਹੋ ਤੁਸੀਂ, ਤੇ ਜੇ ਕਿਸੇ ਨੇ ਬਣਵਾਉਣਾ ਤਾਂ ਆਪਾਂ ਨੂੰ ਆਰਡਰ ਦੇ ਸਕਦੇ ਹੋ। ਬਹੁਤ ਸੋਹਣੀ ਸਫਾਈ ਹੈ ਦੇਖੋ, ਬਹੁਤ ਹੀ ਪਿਆਰਾ ਬਣ ਕੇ ਤਿਆਰ ਹੋਇਆ ਸੂਟ। ਇਸ ਤਰ੍ਹਾਂ ਜਮਾਂ ਨਹੀਂ ਲੱਗਦਾ ਵੇਖ ਕੇ ਵੀ ਇਹ ਪ੍ਰਿੰਟ ਕੀਤਾ ਕਿ ਇਹ ਕਢਾਈ ਕੀਤੀ ਹੈ ਇਹਦੇ ਉੱਤੇ, ਐਡਾ ਸੋਹਣਾ ਬਣ ਕੇ ਤਿਆਰ ਹੋਇਆ। ਇਹਦੀਆਂ ਬਾਹਾਂ 'ਤੇ ਬਣ ਗਿਆ, ਜਦ ਪੂਰਾ ਸੂਟ ਬਣ ਗਿਆ ਫਿਰ ਵੀ ਤੁਹਾਨੂੰ ਦਿਖਾਵਾਂਗੇ। ਇਹਦੇ ਨਾਲ ਆਪਾਂ ਜੁੱਤੀ ਵੀ ਤਿਆਰ ਕਰਨੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਜੁੱਤੀ ਕਿਵੇਂ ਤਿਆਰ ਕਰਾਂਗੇ ਆਪਾਂ। ਠੀਕ ਹੈ ਜੀ। ਕਿਸੇ ਨੇ ਵੀ ਆਪਾਂ ਤੋਂ ਬਣਵਾਉਣਾ ਹੋਵੇ ਤਾਂ ਆਪਾਂ ਨੂੰ ਆਰਡਰ ਕਰ ਸਕਦਾ। ਕੋਈ ਵੀ ਚੀਜ਼ ਬਣਵਾਉਣੀ ਹੋਵੇ ਆਪਾਂ ਉਹ ਕੋਈ ਕਢਾਈ ਤੁਸੀਂ ਆਪਦੇ ਮਨਪਸੰਦ ਦੀ ਸਾਨੂੰ ਆਰਡਰ ਕਰ ਸਕਦੇ ਹੋ। ਕੋਈ ਵੀ ਸਕੀਵੀ ਦਾ ਡਿਜ਼ਾਈਨ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ, ਅਸੀਂ ਉਹੀ ਬਣਾ ਕੇ ਦੇਵਾਂਗੇ। ਠੀਕ ਹੈ ਜੀ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅਸੀਂ ਵੀਡੀਓ ਬਾਹਲੇ ਦਿਨਾਂ ਤੋਂ ਪਾਈ ਹੈ ਕਿਉਂਕਿ ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ ਸੀਗੀ, ਇੱਕ ਤਾਂ ਸਿਹਤ ਨਹੀਂ ਠੀਕ ਸੀਗੀ ਤੇ ਇੱਕ ਸਾਨੂੰ ਟਾਈਮ ਨਹੀਂ ਮਿਲਿਆ ਗਾ। ਤੇ ਕਾਫੀ ਦਿਨਾਂ ਤੋਂ ਵੀਡੀਓ ਪਈ ਹੈ ਆਪਣੀ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ, ਤੇ ਵਧੀਆ ਵਧੀਆ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਫਰਾਕ ਕਿਵੇਂ ਲੱਗੀ ਤੇ ਸੂਟ ਕਿਵੇਂ ਲੱਗਿਆ, ਸੂਟ ਦਾ ਡਿਜ਼ਾਈਨ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।